ਪਿਆਰੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਸੁਣੋਗੇ 85, 86, 87 ਤੇ 88 ਸਾਲ ਦਾ ਹਾਲ। ਇਸ ਉਮਰ ਦੇ ਵਿੱਚ ਆ ਕੇ ਬੰਦਾ ਕੀ ਕਰਦਾ ਫਿਰਦਾ, ਪਰ ਇਹਨੂੰ ਕਰਨਾ ਕੀ ਚਾਹੀਦਾ, ਬੰਦੇ ਨਾਲ ਕੀ ਬੀਤਦੀ ਹੈ, ਬਾਬਾ ਜੀ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਤੇ ਨਾਲ ਹੀ ਸੁਣੋ, ਜਿਵੇਂ ਗੁਰੂ ਸਾਹਿਬ ਦਾ ਬਚਨ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਵੀ ਦੀ ਕਲਮ ਨੇ ਪ੍ਰਮਾਤਮਾ ਤੋਂ ਸਰਬੱਤ ਦਾ ਭਲਾ ਮੰਗਿਆ ਹੈ। ਆਓ ਸੁਣਦੇ ਹਾਂ। ਸਾਰਿਆਂ ਦਾ ਭਲਾ ਮੰਗੇ ਸਿੱਖ ਜੋ ਗੁਰੂ ਦਾ ਹੋਵੇ, ਹੋਰਨਾਂ ਦੇ ਪਿੱਛੇ ਕੰਮ ਸਾਡੇ ਵੀ ਸਵਾਰੀਂ ਤੂੰ। ਦੇਈਂ ਤੂੰ ਗੁਆਂਢੀਆਂ ਨੂੰ ਸਾਡੇ ਨਾਲੋਂ ਦੂਣਾ ਤੀਣਾ, ਕੌੜੀ ਵੇਲ ਵਾਂਗੂੰ ਵੇਲ ਉਹਨਾਂ ਦੀ ਪਸਾਰੀਂ ਤੂੰ। ਹਾਸਿਆਂ ਦੀ ਚਹਿਲ ਪਹਿਲ ਹੋਵੇ ਸਾਰੇ ਘਰਾਂ ਵਿੱਚ, ਦੁਸ਼ਟਾਂ ਨੂੰ ਮਾਰ ਕੇ ਤੇ ਸੰਤਾਂ ਨੂੰ ਉਭਾਰੀਂ ਤੂੰ। ਹੋ ਗੁਣਾਂ ਨੂੰ ਪਿਛਾਂਹ ਸਿੱਟ, ਔਗਣਾਂ ਨੂੰ ਇਕੱਠੇ ਕਰ। ਗੁਣਾਂ ਨੂੰ ਪਿਛਾਂਹ ਸਿੱਟ, ਔਗਣਾਂ ਨੂੰ ਇਕੱਠੇ ਕਰ। ਬੈਠ ਕੇ ਪਤੰਗੇ ਦੇ ਗੁਨਾਹਾਂ ਨੂੰ ਵਿਚਾਰੀਂ ਤੂੰ। ਹੋ ਗਈ ਉਮਰ 85 ਬਰਸ ਦੀ, ਪੁਰਸ਼ਾ ਕਰੀਂ ਖਿਆਲਾਂ ਨੂੰ। ਅਜੇ ਸਮਝ ਕਰ ਸਿਮਰ ਸੁਆਮੀ, ਦੇਖੀਂ ਚਿੱਟੜੇ ਵਾਲਾਂ ਨੂੰ। ਸੁਬਹ ਦੁਪਹਿਰ ਗਈ ਦਿਨ ਢਲਿਆ, ਦੇਖ ਲਵੇਂ ਤਰਕਾਲਾਂ ਨੂੰ। ਡਿੱਗ ਡਿੱਗ ਪੈਂਦੇ ਲੋਕ ਹਸੇਂਦੇ, ਦੇਖ ਤੁਮਾਰੇ ਹਾਲਾਂ ਨੂੰ। ਹੋ ਇੱਜ਼ਤ ਗਈ ਬੇਅਦਬੀ ਹੋਈ, ਇੱਜ਼ਤ ਗਈ ਬੇਅਦਬੀ ਹੋਈ, ਘਰ ਦੇ ਦੇਵਣ ਗਾਲਾਂ ਨੂੰ। ਕੱਪੜਾ ਗਲੋਂ ਉਤਾਰਿਆ ਤੇਰਾ, ਬੋਦਾ ਹਾੜ ਸਿਆਲਾਂ ਨੂੰ। ਖਾ ਕਰ ਆਪ ਤੇਰੀ ਵੱਲ ਭੇਜਣ, ਬਚਿਆਂ ਟੁਕੜਿਆਂ ਦਾਲਾਂ ਨੂੰ। ਅਜੇ ਪਿਆਰ ਦਿਲੋਂ ਨਹੀਂ ਜਾਂਦਾ, ਚੁੰਮਦਾ ਲਾਲ ਗੋਪਾਲਾਂ ਨੂੰ। ਪੈਸਾ ਦਿਓ ਅਫੀਮ ਖਾਣ ਨੂੰ, ਆਖੇ ਪੁੱਤਰਾਂ ਲਾਲਾਂ ਨੂੰ। ਵਾਂਗ ਫਕੀਰਾਂ ਆਜਿਜ਼ ਹੋ ਕੇ, ਕਰਨਾ ਪਵੇ ਸਵਾਲਾਂ ਨੂੰ। ਹੋ ਜਿਨ੍ਹਾਂ ਵਾਸਤੇ ਖੱਟ ਖੱਟ ਮਰਿਆ ਓ, ਜਿਨ੍ਹਾਂ ਵਾਸਤੇ ਖੱਟ ਖੱਟ ਮਰਿਆ, ਗਾਫਲ ਦੌਲਤ ਮਾਲਾਂ ਨੂੰ। ਅੱਖੀਆਂ ਨਾਲ ਦਇਆ ਸਿੰਘ ਤੱਕਿਆ, ਸਭ ਨੇ ਗ੍ਰਿਹਸਤ ਜਲਾਲਾਂ ਨੂੰ। ਅੱਖੀਆਂ ਨਾਲ ਦਇਆ ਸਿੰਘ ਤੱਕਿਆ, ਸਭ ਨੇ ਗ੍ਰਿਹਸਤ ਜੰਜਾਲਾਂ ਨੂੰ। ਹੋ ਗਈ ਉਮਰ 86 ਬਰਸ ਦੀ, ਛੱਡ ਦੇ ਹਿਰਸ ਨਿਮਾਣੀ ਨੂੰ। ਰੋ ਰੋ ਕੇ ਪਛਤਾਵੇ ਪਾਪੀ, ਇਤਨੀ ਉਮਰ ਵਿਹਾਣੀ ਨੂੰ। ਅਜੇ ਵਕਤ ਹੈ ਨਾਲ ਸਿਦਕ ਦੇ, ਪੜ੍ਹ ਸਤਿਗੁਰ ਦੀ ਬਾਣੀ ਨੂੰ। ਜਿਨ੍ਹਾਂ ਪੁੱਤਾਂ ਨੂੰ ਦੁੱਧ ਪਿਆਇਆ, ਉਹ ਨਹੀਂ ਪੁੱਛਦੇ ਪਾਣੀ ਨੂੰ। ਨੂੰਹ ਨੇ ਆਣ ਬਿਦਾਵਾ ਦਿੱਤਾ, ਸੱਸ ਰਾਜੇ ਦੀ ਰਾਣੀ ਨੂੰ। ਦੁੱਧ ਦਹੀਂ ਦੀ ਮਾਲਕ ਬਣ ਗਈ, ਬੈਠੀ ਪਕੜ ਮਧਾਣੀ ਨੂੰ। ਘਰ ਦੇ ਕਾਰਜ ਆਪ ਕਰੇਂਦੇ, ਪੁੱਛਦਾ ਕੌਣ ਸਿਆਣੀ ਨੂੰ। ਸ਼ਾਹੂਕਾਰਾ ਕੌਣ ਕਰਾਵੇ, ਸ਼ਾਹੂਕਾਰ ਦੀ ਸ਼ਾਹਣੀ ਨੂੰ। ਸੁੱਖ ਭੋਗੇ ਦੁੱਖ ਭਰਨੇ ਪੈ ਗਏ, ਸੋਢੀ ਦੀ ਸੁਡਿਆਣੀ ਨੂੰ। ਜੇਬ ਖਰਚ ਕਿਹੜਾ ਪਕੜਾਵੇ, ਖੱਤਰੀ ਦੀ ਖਤਰਾਣੀ ਨੂੰ। ਹੋ ਭਾਗ ਨਖੱਤਰੇ ਹਾਰਾਂ ਦੇ ਗਏ, ਭਾਗ ਨਖੱਤਰੇ ਹਾਰਾਂ ਦੇ ਗਏ, ਭਾਗਾਂ ਭਰੀ ਸਵਾਣੀ ਨੂੰ। ਟੁਕੜਾ ਮਿਲਦਾ ਨਾਲ ਨਸੀਬਾਂ, ਦੁੱਧ ਮਲਾਈਆਂ ਖਾਣੀ ਨੂੰ। ਘਰ ਵਿੱਚ ਕਿਹੜਾ ਮਾਨ ਕਰਾਵੇ, ਧੱਕੇ ਮਿਲਣ ਨਿਮਾਣੀ ਨੂੰ। ਸਭ ਕੋਈ ਕਹਿੰਦਾ ਘਰ ਨਹੀਂ ਰੱਖਣੀ, ਸੁੱਟ ਦਿਓ ਚੀਜ਼ ਪੁਰਾਣੀ ਨੂੰ। ਦਇਆ ਸਿੰਘ ਦੁਨੀਆ ਨੂੰ ਦੇਖੇ, ਸਭ ਕੋਈ ਚਾਹੁੰਦਾ ਹਾਣੀ ਨੂੰ। ਉਮਰ 87 ਚੱਲ ਪਈ ਤੇਰੀ, ਸਮਝ ਅਜੇ ਹੁਣ ਵੇਲਾ ਈ। ਮਾਇਆ ਜੋੜੇ ਲੱਖ ਕਰੋੜੀ, ਸੰਗ ਨਾ ਜਾਣਾ ਧੇਲਾ ਈ। ਕਾਰੂੰ ਗੰਜ ਖਜ਼ਾਨੇ ਜੋੜੇ, ਗਿਆ ਜਹਾਨੋਂ ਵਿਹਲਾ ਈ। ਖੋਲ੍ਹ ਅੱਖਾਂ ਨੂੰ ਵੇਖ ਚੁਤਰਫੇ, ਇਹ ਦੁਨੀਆ ਜੱਗ ਮੇਲਾ ਈ। ਹੋ ਆਪ ਸੁਣਾਵੇ ਆਪ ਖਪਾਵੇ ਓ, ਆਪ ਬਣਾਵੇ ਆਪ ਖਪਾਵੇ, ਜਗਤ ਮਦਾਰੀ ਖੇਲਾ ਈ। ਕੌਣ ਅੱਗੇ ਇਕਰਾਰ ਲਿਆਵੇ, ਮੌਤ ਗੁਰੂ ਜੱਗ ਚੇਲਾ ਈ। ਹੀਰੇ ਹਰਨ ਪ੍ਰਾਣੀ ਉੱਤੇ ਪਏ ਅਚਾਨਕ ਸੇਲਾ ਈ। ਸਬਜ਼ ਰੰਗੀਨ ਜਿਵੇਂ ਵਿੱਚ ਹਾਂਡੀ, ਭੜਥਾ ਬਣੇ ਕਰੇਲਾ ਈ। ਗੁਟਕੂੰ ਗੁਟਕੂੰ ਕਰੇ ਕਬੂਤਰ, ਬਈ ਗੁਟਕੂੰ ਗੁਟਕੂੰ ਕਰੇ ਕਬੂਤਰ, ਸਿਰ ਪੁਰ ਪਵੇ ਗਲੇਲਾ ਈ। ਤੂੰ ਇਨਸਾਨ ਫਿਰੇਂ ਵਿੱਚ ਦੁਨੀਆ, ਗਾਫਲ ਰੱਬ ਗਹੇਲਾ ਈ। ਨਾਜ਼ੁਕ ਬਦਨ ਬਰੀਕ ਪਿਆਰੇ, ਜਗਤ ਬਾਗ ਵਿੱਚ ਕੇਲਾ ਈ। ਦਇਆ ਸਿੰਘ ਤਕਦੀਰ ਅਜ਼ਲ ਦੀ, ਮੌਤ ਛੁਰੀ ਤੂੰ ਲੇਲਾ ਈ। ਗੁਜ਼ਰੀ ਉਮਰ 88 ਬਰਸ ਦੀ, ਅਕਲ ਤੇਰੀ ਜਾਣ ਖਾਲੀ ਹੈ। ਬ੍ਰਹਮ ਵਿਚਾਰ ਨਾ ਪੈਦਾ ਕੀਤਾ, ਉਮਰ ਅਕਾਰਥ ਗਾਲੀ ਹੈ। ਤੂੰ ਵਿੱਚ ਇਲਮ ਖਪੇਂ ਦਿਨ ਰਾਤੀਂ, ਇਲਮੋਂ ਬਾਤ ਨਿਰਾਲੀ ਹੈ। ਤੂੰ ਰੱਬ ਨੂੰ ਵਿੱਚ ਮਜ਼ਹਬਾਂ ਭਾਲੇਂ, ਇਹ ਸਭ ਵਹਿਮ ਖਿਆਲੀ ਹੈ। ਹੋ ਤੂੰ ਵਿੱਚ ਜੰਗਲਾਂ ਭਾਲਣ ਜਾਵੇਂ, ਤੂੰ ਵਿੱਚ ਜੰਗਲਾਂ ਭਾਲਣ ਜਾਵੇਂ, ਬਾਗੀਂ ਰਹਿੰਦਾ ਮਾਲੀ ਹੈ। ਤੂੰ ਕਿਉਂ ਬੈਠਾ ਰਿਹਾ ਪਰਵਾਨੇ, ਬਲਦੀ ਸ਼ਮ੍ਹਾ ਦੀਵਾਲੀ ਹੈ। ਵਿੱਚ ਦਰਵਾਜ਼ੇ ਆਜਿਜ਼ ਹੋ ਕੇ ਲੈਂਦਾ ਖੈਰ ਸਵਾਲੀ ਹੈ। ਉਸਨੇ ਵਸਲ ਸੱਜਣ ਦਾ ਕੀਤਾ, ਜਿਸ ਰੱਖੀ ਜਾਨ ਹਥਾਲੀ ਹੈ। ਆਸ਼ਿਕ ਦੀ ਅਜ਼ਮਾਇਸ਼ ਕਰਕੇ ਦੇਂਦਾ ਯਾਰ ਦਿਖਾਲੀ ਹੈ। 12 ਬਰਸ ਮੱਝਾਂ ਨੂੰ ਚਾਰੇ, ਮਿਲਦੀ ਹੀਰ ਸਿਆਲੀ ਹੈ। ਸੋਨਾ ਟੁੰਬ ਬਣੇ ਉਸ ਵੇਲੇ, ਬਈ ਸੋਨਾ ਟੁੰਬ ਬਣੇ ਉਸ ਵੇਲੇ, ਪੈਂਦਾ ਜਦੋਂ ਕੁਠਾਲੀ ਹੈ। ਜਦ ਕੱਪੜਾ ਹੋ ਜਾਵੇ ਨਿਰਮਲ, ਚੜ੍ਹਦਾ ਰੰਗ ਜੰਗਾਲੀ ਹੈ। ਹੋ ਦਰਜੀ ਪਾਸ ਬਣੇ ਜਾਂ ਲੀਰਾਂ, ਦਰਜੀ ਪਾਸ ਬਣੇ ਜਾਂ ਲੀਰਾਂ, ਬਣੇ ਕਮੀਜ਼ ਬੰਗਾਲੀ ਹੈ। ਮੇਵੇ ਧੁੱਪ ਸਹੇ ਸਿਰ ਉੱਪਰ, ਤਾਂ ਪੱਕਦੇ ਫੜ ਕੇ ਲਾਲੀ ਹੈ। ਰੂੰ ਨੂੰ ਫੜ ਪਿੰਜੇ ਜਦ ਪਿੰਜਾ, ਤਾਂ ਬਣਦਾ ਲੇਫ ਨਿਹਾਲੀ ਹੈ। ਨਾਲ ਦਲਾਲ ਮੁਸੀਬਤ ਪਾਵੇ, ਮਿਲਦੀ ਤਦੋਂ ਦਲਾਲੀ ਹੈ। ਮਤਲਬ ਤਿਨ੍ਹਾਂ ਨੇ ਹਾਸਲ ਕੀਤੇ, ਜਿਨ੍ਹਾਂ ਮੁਸੀਬਤ ਝਾਲੀ ਹੈ। ਹੋ ਦਇਆ ਸਿੰਘ ਗੱਲ ਦੂਰ ਇਸ਼ਕ ਦੀ ਓ, ਦਇਆ ਸਿੰਘ ਗੱਲ ਦੂਰ ਇਸ਼ਕ ਦੀ, ਇਹ ਮੰਜ਼ਿਲ ਨਹੀਂ ਸੁਖਾਲੀ ਹੈ।